ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਜੀ ਮੂੰਗੀ ਬਾਰੇ, ਮੂੰਗੀ ਦੀ ਬਿਜਾਈ ਬਾਰੇ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜੋ ਆਪਾਂ ਦੂਸਰੀ ਮਸ਼ੀਨ ਨਾਲ ਬਿਜਾਈ ਕੀਤੀ ਸੀ, ਜਿਹਦੇ ਨਾਲ ਆਪਾਂ ਕਣਕ ਬੀਜਦੇ ਹਾਂ ਜੀ, ਅਤੇ ਉਹ ਆਪਣਾ ਖੁਦ ਦਾ ਤਜਰਬਾ ਸੀ। ਅਤੇ ਸਾਡੇ ਇਲਾਕੇ ਵਿੱਚ ਬਹੁਤ ਜ਼ਿਆਦਾ ਮੂੰਗੀ ਦੀ ਬਿਜਾਈ ਇਸ ਤਰ੍ਹਾਂ ਬੈੱਡਾਂ ਉੱਪਰ ਹੋਈ ਹੈ ਜੀ ਇਸ ਵਾਰ। ਜਿਵੇਂ ਆਪਾਂ ਚਾਰ ਵਾਲੀ ਮੱਕੀ ਬੀਜਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੇ ਬੈੱਡ ਆ। ਹੋ ਸਕਦਾ ਵੀਰੇ ਕਿਸੇ ਹੋਰ ਇਲਾਕੇ ਵਿੱਚ ਪਹਿਲਾਂ ਤੋਂ ਹੈ ਨਾ ਹੁੰਦੀ ਹੋਵੇ ਮੰਨ ਲਾ ਵੀ ਬਿਜਾਈ ਇਸ ਮਸ਼ੀਨ ਨਾਲ, ਪਰ ਸਾਡੇ ਤਾਂ ਇਹ ਇੱਕ ਦੋ ਸੀਜ਼ਨਾਂ ਤੋਂ ਹੀ ਹੋ ਰਹੀ ਆ। ਅਤੇ ਮੈਂ ਸੋਚਿਆ ਵੀ ਇਸ ਟੋਪਿਕ 'ਤੇ ਵੀ ਵੀਡੀਓ ਪਾਉਣੀ ਚਾਹੀਦੀ ਹੈ ਯਾਰ। ਅਤੇ ਇਹ ਬਿਜਾਈ ਵੀਰੇ ਕਿਸੇ ਹੋਰ ਮਸ਼ੀਨ ਨਾਲ ਹੁੰਦੀ, ਉਹ ਸਪੈਸ਼ਲ ਮੂੰਗੀ ਬੀਜਣ ਵਾਸਤੇ ਹੀ ਆ, ਵੀ ਜੋ ਬੈੱਡ ਵੀ ਬਣਾਉਂਦੀ ਆ ਅਤੇ ਉਹਦੇ ਉੱਤੇ ਮੂੰਗੀ ਦੇ ਸਿਆੜ ਵੀ ਮੰਨ ਲਾ ਵੀ ਉਵੇਂ ਹੀ ਐਂ ਲੱਗਦਾ ਜਿਵੇਂ ਹੱਥੀਂ ਓਲੀਆਂ ਕੱਢੀਆਂ ਹੋਣ, ਜਿਵੇਂ ਆਪਾਂ ਸਰ੍ਹੋਂ ਬੀਜਦੇ ਹਾਂ। ਅਤੇ ਇਹ ਵੀਰੇ ਆਪਾਂ ਆਪਣੇ ਵੀਰ ਭਰਾ ਨਾਲ ਗੱਲ ਕੀਤੀ ਸੀ ਕਿਸੇ ਨਾਲ, ਯੂਨੀਵਰਸਿਟੀ 'ਚ ਆ ਉਹ ਮੁੰਡਾ, ਅਤੇ ਸਬੱਬ ਨਹੀਂ ਬਣਿਆ ਵੀਡੀਓ ਬਣਾਉਣ ਦਾ ਉਸ ਨਾਲ, ਅਤੇ ਮੈਂ ਕਿਹਾ ਚਲੋ ਮੈਂ ਆਪ ਹੀ ਬੋਲ ਕੇ ਵੀਡੀਓ ਪਾ ਦਿੰਦਾ ਵਾਂ। ਅਤੇ ਵੀਰੇ ਉਸਦੇ ਦੱਸਣ ਮੁਤਾਬਕ ਇਹ ਇਸ ਤਰ੍ਹਾਂ ਬਿਜਾਈ ਕਰਨ ਨਾਲ ਮੂੰਗੀ ਦੇ ਕਈ ਫਾਇਦੇ ਆ। ਅਤੇ ਇੱਕ ਤਾਂ ਵੀਰੇ ਜਿਵੇਂ ਆਪਾਂ ਹੁਣ ਮੰਨ ਲਾ ਪਹਿਲਾਂ ਮੈਂ ਦੂਜਾ ਆਪ ਬੀਜੀ ਸੀ ਮੂੰਗੀ, ਉਹ 'ਚ ਆਪਾਂ 20 ਕਿੱਲੋ ਬੀਜ ਪਾਇਆ ਸੀ, ਦੱਸਿਆ ਸੀ। ਜਿਵੇਂ ਆਮ ਤਾਂ 16-17 ਕਿੱਲੇ ਪਾਉਂਦੇ, ਆਪਾਂ ਜ਼ਿਆਦਾ ਪਾਇਆ ਸੀ ਥੋੜ੍ਹਾ ਨਾ ਵਾਹਣ ਉਹੋ ਜਿਹਾ ਕਰਕੇ। ਅਤੇ ਇਹਦੇ ਵਿੱਚ ਬੀਜ ਘੱਟ ਪੈਂਦਾ ਵਾ, 12-13 ਕਿੱਲੋ ਨਾਲ ਹੀ ਸਰ ਜਾਂਦਾ। ਅਤੇ ਇੱਕ ਵੀਰੇ ਸਪਰੇਅ ਕਰਨੀ ਸੌਖੀ ਆ। ਜਿਵੇਂ ਮੰਨ ਲਾ ਕਈ ਹੁਣ ਵੀਰ ਭਰਾ ਟਰੈਕਟਰ ਵਾਲੇ ਪੰਪਾਂ ਨਾਲ ਕਰਦੇ ਆ ਹੈ ਨਾ, ਅਤੇ ਪੈਪ ਪੂਪ ਕਈ ਵਾਰ ਅੜ ਜਾਂਦੀ ਕਿਸੇ ਬੂਟੇ 'ਚ, ਅਤੇ ਉਹ ਨਹੀਂ ਸਮੱਸਿਆ ਆਉਂਦੀ। ਜਿਵੇਂ ਮੰਨ ਲਾ ਵੀ ਜਿਹੜੀ ਖਾਲੀ ਆ, ਜਿਹਨੂੰ ਪਾਣੀ ਲਾਉਣੇ ਆਪਾਂ, ਉਹਦੇ ਵਿੱਚ ਹੀ ਪੈਪ ਵਿਛਾਈ ਜਾਓ ਅਤੇ ਉਸ ਵਿੱਚ ਹੀ ਨਾਲ ਦੀ ਨਾਲ ਇਕੱਠੀ ਹੋ ਜਾਂਦੀ ਆ, ਜਿਵੇਂ ਗੇੜਾ ਵਧੀਆ ਲੱਗ ਜਾਂਦਾ ਵਾ ਹੈ ਨਾ। ਅਤੇ ਹੋਰ ਜਿਵੇਂ ਮੰਨ ਲਾ ਵੀ ਇਹ ਜਿਹੜਾ ਹੁਣ ਮੰਨ ਲਾ ਵੀਰੇ, ਜਿਵੇਂ ਮੰਨ ਲਾ ਵੀ ਬੈੱਡ ਦੀ ਪਲਾਈ ਹੁੰਦੀ ਆ, ਉਹ ਵੱਧ ਜਾਂਦੀ ਆ। ਅਤੇ ਮੂੰਗੀ ਉੱਥੇ ਕਾਮਯਾਬ ਹੁੰਦੀ ਆ ਜਿੱਥੇ ਉਹਨੂੰ ਥਾਂ ਥੱਲਿਓਂ ਪੋਲਾ ਹੋਵੇ, ਅਤੇ ਮਤਲਬ ਕਿ ਬੂਟਾ ਜਿੰਨਾ ਥੱਲੇ ਨੂੰ ਜਾਂਦਾ ਉਨਾ ਹੀ ਫਿਰ ਉੱਪਰ ਨੂੰ ਜਾਂਦਾ, ਅਤੇ ਸੋਹਣੀ ਵਧੀਆ ਬੂਟੇ ਦੀ ਗਰੋਥ ਹੁੰਦੀ ਆ, ਅਤੇ ਉਹਦੇ ਨਾਲ ਝਾੜ ਵਿੱਚ ਵੀ ਫਿਰ ਫਰਕ ਪੈਂਦਾ ਹੈ ਨਾ। ਅਤੇ ਹੁਣ ਕਈ ਵੀਰ ਕਹਿੰਦੇ ਸੀ ਯਾਰ ਇਹ ਮੰਨ ਲਾ ਵੀ ਝਾੜ ਘਟੂਗਾ ਕਿਉਂਕਿ ਖਾਲੀਆਂ ਨੇ ਵੀ ਥਾਂ ਰੋਕ ਲਿਆ, ਅਤੇ ਨਹੀਂ ਵੀਰੇ, ਝਾੜ ਘਟਦਾ ਨਹੀਂ ਗਾ, ਉਹੋ ਜਿਹਾ ਉਹ ਪੂਰਾ ਕਰ ਦਿੰਦਾ ਵਾ। ਹੋ ਸਕਦਾ ਦੂਜੀ ਮੂੰਗੀ ਨਾਲੋਂ ਵੀ ਪੂਰਾ ਵੱਧ ਨਿਕਲਿਆ ਹੀ ਉਹ, ਕਿਉਂਕਿ ਆਪਾਂ ਵਲੋਗ ਪਾਵਾਂਗੇ, ਦੋਨੇ ਹੀ ਪਾਵਾਂਗੇ ਵੀਰੇ, ਉਹਦਾ ਵੀ ਪਾਵਾਂਗੇ ਅਤੇ ਇਹਦਾ ਵੀ ਸਾਰਾ ਵਲੋਗ ਪਾਵਾਂਗੇ ਮੰਡੀ ਤੱਕ ਦੀ ਪਰਚੀ ਦੇ ਨਾਲ।
ਅਤੇ ਬਾਕੀ ਵੀਰੇ ਜਿਵੇਂ ਹੁਣ ਮੰਨ ਲਾ ਇਹਦਾ ਐਂ ਆ, ਜਿਵੇਂ ਬੈੱਡਾਂ ਵਾਲੀ ਮੂੰਗੀ ਦਾ ਜਿਵੇਂ ਸਿਰੇ 'ਤੇ ਆ ਕੇ ਰੱਬ ਨਾ ਕਰੇ ਮਾੜਾ ਮੋਟਾ ਮੀਂਹ ਪੈ ਜਾਵੇ ਅਤੇ ਮਸ਼ੀਨ ਵੱਢ ਜਾਂਦੀ ਆ, ਉਹਦੇ ਨਾਲ ਕੋਈ ਨੁਕਸਾਨ ਨਹੀਂ। ਨੁਕਸਾਨ ਇਉਂ ਨਹੀਂ ਵੀਰੇ, ਜਿਵੇਂ ਹੁਣ ਖਾਲੀਆਂ 'ਚ ਹੀ ਪਾਣੀ ਖੜ੍ਹ ਜਾਂਦਾ ਹੈ ਨਾ, ਅਤੇ ਬੈੱਡ ਦੇ ਉੱਪਰ ਤੱਕ ਪਹੁੰਚਦਾ ਨਹੀਂ ਗਾ। ਜਿਵੇਂ ਕੋਈ ਜ਼ਿਆਦਾ ਮੀਂਹ ਰੱਬ ਨਾ ਕਰੇ ਹੋ ਜੇ ਹੈ ਨਾ, ਅਤੇ ਆਪਾਂ ਤਾਂ ਵੈਸੇ ਅਰਦਾਸ ਕਰਦੇ ਹਾਂ ਵੀ ਆਪਣੇ ਸਾਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਵਧੀਆ ਹੋਣ, ਕਦੇ ਵੀ ਕੋਈ ਨੁਕਸਾਨ ਨਾ ਹੋਵੇ। ਜਿਵੇਂ ਪਿੱਛੇ ਜਿਹੇ ਹੜ੍ਹ ਆ ਗਿਆ ਸੀ ਹੈ ਨਾ, ਬਹੁਤ ਯਾਰ ਇਹੋ ਜਿਹਾ ਹੋਵੇ ਨਾ ਯਾਰ, ਬਾਬਾ ਨਾਨਕ ਮਿਹਰ ਕਰੂਗਾ। ਅਤੇ ਦੂਜਾ ਵੀਰੇ ਇਹਨੂੰ ਪਾਣੀ ਦੀ ਬਹੁਤ ਵਧੀਆ ਵੱਡੀ ਵੱਡੀ ਸਮੱਸਿਆ ਵਾ ਆਪਣੇ ਮੁਲਕ ਦੇ ਵਿੱਚ, ਕਿਉਂਕਿ ਝੋਨਾ ਝੂਨਾ ਵੱਧ ਲੱਗਦਾ ਵਾ ਅਤੇ ਉਹਦੇ ਨਾਲ ਵੀ ਪਾਣੀ ਹੋ ਰਿਹਾ ਵਾ ਖਤਮ ਜਲਦੀ। ਅਤੇ ਇਹਨੂੰ ਪਾਣੀ ਘੱਟ ਲੱਗਦਾ ਵਾ। ਘੱਟ ਤਾਂ ਲੱਗਦਾ ਕਿਉਂਕਿ ਇਕੱਲੀਆਂ ਖਾਲੀਆਂ ਨੂੰ ਹੀ ਲੱਗਣਾ ਯਾਰ ਹੈ ਨਾ। ਅਤੇ ਮੰਨ ਲਾ ਵੀ ਇੱਕ ਛੇਤੀ ਵੀ ਲੱਗ ਜਾਂਦਾ ਵਾ, ਘੱਟ ਦੇ ਨਾਲ ਨਾਲ ਛੇਤੀ ਵੀ ਲੱਗ ਜਾਂਦਾ ਵਾ, ਕਿਉਂਕਿ ਜਿੰਨਾ ਪਾਣੀ ਉਹਨੂੰ ਚਾਹੀਦਾ ਹੁੰਦਾ ਬੈੱਡ ਦੇ ਉੱਪਰ ਆ ਜਿਹੜੀ ਮੂੰਗੀ, ਆਪੇ ਹੀ ਉਹ ਖਿੱਚ ਲੈਂਦੀ ਆ, ਅਤੇ ਇਸ ਕਰਕੇ ਛੇਤੀ ਵੀ ਲੱਗ ਜਾਂਦਾ। ਅਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਜਾਣਕਾਰੀ? ਅਤੇ ਇਹਨਾਂ ਹੀ ਗੱਲਾਂ ਨਾਲ ਆਪਾਂ ਕਰਦੇ ਹਾਂ ਅੱਜ ਦਾ ਵਲੋਗ ਖਤਮ। ਜਿਉਂਦੇ ਵਸਦੇ ਰਹੋ ਵੀਰੋ, ਬਾਬਾ ਨਾਨਕ ਮਿਹਰ ਕਰੇਗਾ। ਚੜ੍ਹਦੀ ਕਲਾ 'ਚ ਰਹੋ ਮੇਰੇ ਵੀਰੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ।